ਮਾਮਲਾ ਸਾਡੇ ਰਾਤੀ ਗੋਲੀ ਚੱਲੀ ਤੇ ਇੱਕ ਮੈਂਬਰ ਕੋਲ ਆ ਤਾਂ ਮਹਿਲਾ ਦੀ ਜਿਹੜੀ ਮੌਤ ਹੋਈ ਹੈ ਸਾਡੇ ਮੇਰੇ ਭਰਾ ਦੀ ਮੇਰੇ ਦਾਦੇ ਦਾ ਬੇਟਾ ਹੈ ਉਹਨਾਂ ਦੀ ਦੇਰੀ ਹੈ ਦੁੱਧਣ ਸਾਡੇ ਬੱਚੇ ਵੀ ਇਹਨਾਂ ਦੇ ਬੱਚੇ ਇਕੱਠੇ ਰਾਤ ਇੱਥੇ ਦੀਵਾਲੀ ਦਾ ਦਿਨ ਪਟਾਕੇ ਕਰਾਉਂਦੇ ਸੀ ਹੂੰ ਸਾਡੇ ਉੱਥੇ ਲੱਗੇ ਬਹਿ ਗਏ ਸਾਡੇ ਜਵਾਨ ਪਟਾਕੇ ਚਲਾਉਦੇ ਲੱਗੇ ਬਹਿ ਗਏ ਇਹਨਾਂ ਨੇ ਸੁਖਵਿੰਦਰ ਸਿੰਘ ਨੇ ਜਿੱਦੇ ਗੋਲੀ ਚਾੜੀ ਟਰੈਕਟਰ ਦੇ ਚਿੱਚੇ ਕੋ ਘਾਣਾ ਰਪੀਟ ਕੀਤਾ ਕਿ ਇਸ ਆਲੇ ਬਣਿਆ ਚੌਧਰ ਦੇ ਇਹ ਜਿਹੜਾ ਗਾਣਾ ਵਾਰ-ਵਾਰ ਰਿਪੀਟ ਕੀਤਾ ਵਾਰ-ਵਾਰ ਰਿਪੀਟ ਕੀਤਾ ਹੈ। ਤੋਂ ਚੌਧਰ ਇਹ ਸੁਣਾਈ ਹੈ ਕਿ ਆਮ ਪਾਰਟੀ ਦੇ ਮੈਂਬਰ ਹੈ ਇਹ ਵਕਤ ਤੇ ਆਹ ਗਾਣਾ ਇਹਨਾਂ ਨੂੰ ਲਾ ਲਾ ਕੇ ਮਤਲਬ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ। ਅਛਾ ਹਾਂ ਤੇ ਇਹ ਰਿਹਾ ਕੀ ਹੋਇਆ ਉਸ ਤੋਂ ਬਾਅਦ ਜਿਹੜਾ ਗੋਲੀ ਚੱਲ ਗਈ। ਉਸ ਤੋਂ ਬਾਅਦ ਇਹ ਹੌਲੀ-ਹੌਲੀ ਪਟਾਕੇ ਗਾਣੇ ਸਾਨੂੰ ਲਾਉਂਦਾ ਲਾਉਂਦਾ ਪਟਾਕੇ ਚਲਾਉਂਦਾ ਗਾਹ ਆ ਗਿਆ ਸਾਡੇ ਬੱਚਾਂ ਦੇ ਕੋਲ ਆ ਗਿਆ ਜੀ। ਹੂੰ ਬੱਚਿਆਂ ਦੇ ਵਿੱਚ ਜਾਣ ਕੇ ਸਾਡੇ ਬੱਚੇ ਕਹਿੰਦਾ ਤੂੰ ਕੌਣ ਹੈ ਤੂੰ ਕੌਣ ਸ਼ਰਾਬ ਨੇ ਬੁੱਲ ਦਿੱਤੀ। ਤੂੰ ਕੌਣ ਨੇ ਨੂੰ ਪਤਾ ਹੈਗਾ ਇਹ ਬੱਚੇ ਉਹਨਾਂ ਦੇ। ਕੌਣ ਸੀ? ਸੋ ਕੁਵਿੰਦਰ ਸਿੰਘ ਗੱਗੀ ਕੱਲਾ ਸੀ ਨੀ ਹੋਰ ਵੀ ਗਿਆ ਨਾਲ ਇਹ ਦੋ ਭਰਾ ਹੀ ਇੱਕ ਇਹਨਾਂ ਦਾ ਪੂਆ ਹਾਂਜੀ ਕਿੰਨੇ ਜਣੇ ਸੀ ਟੋਟਲ ਤਿੰਨ ਜਣੇ ਅੱਛਾ ਜੀ ਤੇ ਉਹਨਾਂ ਨੂੰ ਜਦੋਂ ਇਸ ਤਰ੍ਹਾਂ ਧੱਕਾ ਮੋਗੀ ਜਵਾਕਾਂ ਨੂੰ ਗਾਲਾਂ ਗੋਲਾਂ ਕੱਢੀਆਂ ਉਹਨਾਂ ਨੇ ਫਿਰ ਅਸੀਂ ਕੁਛਿਆ ਕੀ ਗੱਲ ਹੈ ਸਾਡੇ ਨਾਲ ਬਹੁਤਾ ਗੋਲਚਾਲ ਹੋਇਆ ਇਹਦਾ ਮੁੜ ਕੇ ਅੰਦਰੋਂ ਜਾ ਕੇ ਰਫੜ ਲਾਇਆ ਇਹ ਸਾਡੀ ਪਰਜਾਈ ਸੀ ਇਹ ਵੀਰ ਦੀ ਮੇਰੇ ਭਰਾ ਦੀ ਜੀ ਕਿੱਥੇ ਤੋਂ ਬਾਹਰ ਆਈਏ ਤੇ ਨਾਲ ਅੱਧੀ ਗੋਲੀ ਮਾਰ ਕੇ ਕੀ ਮੰਗੀ ਕਰਦੇ ਹਾਂ ਤੇ ਕਰਚਾਉਣਾ ਚਾਹੀਦਾ ਸਾਰੇ ਪ੍ਰਮਾਤੂ ਮੇਰੇ ਪ੍ਰਾਣ ਨੂੰ ਸਾਫ ਮਿਲਣਾ ਚਾਹੀਦਾ ਕਿੰਨੇ ਬੱਚੇ ਹੈ ਛੋਟੇ ਤਿੰਨ ਛੋਟੇ ਦੋ ਬੇਟੀਆਂ ਤੇ ਇੱਕੋ ਬੇਟਾ ਹਾਂ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰੋਗੇ ਹੁਣ ਤੁਸੀਂ ਸਾਹਿਬ ਮਿਲਣਾ ਚਾਹੀਦਾ ਸੋਹਣੀ ਜੀ ਹਾਂਜੀ ਕੀ ਨਾਜੀ ਜੱਟਾ ਮੇਰਾ ਨਾਂਤਰ ਸਿੰਘ ਜੀ ਹਾਂਜੀ ਕੀ ਮਾਮਲਾ ਹੋਇਆ ਜਿਹੜੀ ਕੀ ਘਟਨਾ ਹੋਈ ਜਿਸ ਤੇ ਇਹ ਦੌਰਾਨ ਜਿਹੜੀ ਗੋਲੀ ਚੱਲ ਗਈ ਤੇ ਇੱਕ ਮੈਂਬਰ ਪੰਚਾਇਤ ਮੌਜੂਦ ਦਾ ਮਹਿਲਾ ਦੀ ਜਿਹੜੀ ਗੋਲੀ ਲੱਗਨ ਨਾਲ ਮੌਤ ਹੋ ਗਈ ਸਾਰੇ ਘਟਨਾ ਇਹ ਹੋਈ ਆ ਵੀ ਮਤਲਬ ਸ਼ਰਾਰਤੀ ਆ ਗਏ ਨੇ ਕੰਮ ਇਹਨਾਂ ਦਾ ਗੌੜ ਆ ਸਾਹਬ ਸਿੰਘ ਉਹਦੇ بیٹے ਆ ਦੋ ਹੂੰ ਤੇ ਉਹਨਾਂ ਦੇ ਨਾਲ ਚਲੋ ਪਹਿਲਾਂ ਮਾੜੀ ਚੰਗੀ ਆੜਗਵਾਂਡਾ ਹੁੰਦੀ ਆ ਤੇ ਦੀਵਾਲੀ ਦੀ ਰਾਤ ਕਰਕੇ ਉਹ ਪਟਾਕੇ ਚਲਾਉਣ ਤੇ ਇੱਕ ਦਰਗਾਣੇ ਲਾਉਣ ਤੇ ਇਹ ਆਪਦੇ ਬੂਗੇ ਅੱਗੇ ਪਟਾਕੇ ਚਲਾਉਣ ਤੇ ਹੂੰ ਤੇ ਪਟਾਕੇ ਚਲਾਉਂਗਾ ਚਲਾਉਂਦਿਆਂ ਉਹ ਗਾਣੇ ਲਾਈ ਜਾਂਦੇ ਹਵਾਰ-ਹਵਾਰ ਉਹਦੇ ਉੱਤੇ ਹੂੰ ਤੇ ਗਾਣੇ ਲਾਉਣ ਤੋਂ ਬਾਅਦ ਉਹ ਜਿਹੜਾ ਮੁੰਡਾ ਵਾ ਬੂਗੀ ਕਿ ਕੀ ਨਾਮ ਦਾ ਗੱਗੀ ਕੱਗੀ ਅੱਗੇ ਆ ਕੇ ਆਂਦਾ ਵੀ ਤੁਸੀਂ ਮਤਲਬ ਇੱਥੇ ਕਿਉਂ ਪਟੱਕੇ ਚਲਾਉਂਦੇ ਐ ਇਸੇ ਗੱਲ ਤੋਂ ਲੈ ਕੇ ਨਾਲੇ ਮਤਲਬ ਉਹਦੇ ਨਾਲ ਕਿਉਂ ਮੈਨੇ ਹੋ ਗਈ ਆ ਤੇ ਇਹ ਆਪਦੇ ਪੂਗਾ ਕੇ ਬੈਠੇ ਆ ਤੇ ਉਹ ਕਟੋ ਕੱਟ ਜਾ ਕੇ ਰਫ ਲੈ ਆ ਉਹਦੇ ਪਿਓ ਉਹਦੇ ਪਿਓ ਨੇ ਪਿੱਛੇ ਲੜਕਾਰਾ ਮਾਰ ਕੇ ਉਹਨੂੰ ਗੋਲ ਗੋਲੀ ਕਿਉਂ ਨਹੀਂ ਮਾਰਦਾ ਤੇ ਤਿੰਨੇ ਜਨਾਨੀਆਂ ਇਹਨਾਂ ਦੀਆਂ ਨਾਲ ਆ ਹੂੰ ਉਹਨਾਂ ਨੇ ਵੀ ਪਿੱਛੇ ਰੌਲਾ ਪਾਇਆ ਵਾ ਹੂੰ ਉਹਨੇ ਜਿਹਨੂੰ ਇਹ ਭਜਾਈ ਇਹਨਾਂ ਦੀ ਮਤਲਬ ਸਾਡੀ ਨੋਂ ਲੱਗਦੀ ਆ ਇਹ ਭੱਜ ਕੇ ਬਾਹਰ ਗਈ ਆ ਜਿੰਨੇ ਜਿੰਨੇ ਬਾਹਰ ਗਈ ਉਹਨੇ ਜਿਹਨਾਂ ਨੂੰ ਗੋਲੀ ਮਾਰਤੀ ਅਜੇ ਤੇ ਉੱਥੇ ਥਾਂ ਤੇ ਮਾਰਦੀ ਹ ਹੁਣ ਤੱਕ ਕੋਈ ਪੁਲਿਸ ਰਿਪੋਰਟ ਕੀਤੀ ਨਰਵਾਜ਼ ਪੁਲਿਸ ਰਿਪੋਰਟ ਹੋਈ ਰਾਤ ਦੀ ਦਰਜ ਜੀ ਤਾਂ ਕੋਈ ਬੰਦਾ ਨਹੀਂ ਇਹਨਾਂ ਨੇ ਫੜਿਆ ਅਜੇ ਪੁਲਿਸ ਆਪਦੀ ਕਾਰਵਾਈ ਕਰੀ ਜਾ ਰਹੀ ਹੈ ਤੁਹਾਡੇ ਕੋਲ ਮੁਲਾਜ਼ਮ ਪਹੁੰਚੇਗੇ ਸਾਡੇ ਕੋਲ ਮੁਲਾਜ਼ਮ ਆਏ ਆ ਪਰਚਾ ਕੱਟਣ ਦੇ ਆ ਤੇ ਉਹ ਆਪ ਘਰੋਂ ਕੋਈ ਨਹੀਂ ਸਾਨੂੰ ਮਿਲਿਆ ਸਾਰੇ ਘਰੋਂ ਫਰਾਰ ਹਮ ਕੀ ਮੰਗ ਕੀ ਕਰਦੇ ਆ ਮੰਗੇ ਕਰਦੇ ਆ ਵੀ ਮਤਲਬ ਉਹਨਾਂ ਨੇ ਐਡਾ ਗਲਤ ਕੰਮ ਕੀਤਾ ਵਾ ਜਿਹੜਾ ਮਤਲਬ ਇੱਕ ਖੁਸ਼ੀ ਦੇ ਟਾਈਮ ਨੂੰ ਲੈ ਕੇ ਗਮੀ ਦੇ ਵਿੱਚ ਪਾ ਲਿਆ ਕਿ ਨਾ ਬੰਦਿਆਂ ਨੂੰ ਸਭ ਤੋਂ ਸਾਕ ਕੀ ਗੱਲ ਬਾਤ ਹੋਈ ਜਦੜੀ ਗੋਲੀ ਚਲੀ ਹਾਂਜੀ ਹਾਂਜੀ ਕਿੰਨਾ ਲੰ ਗੋਲੀ ਚ ਲਈ ਤੇ ਕਿੰਨਾ ਖਸਮਾ ਸਾਫ ਕਾਫੀ ਪੰਜ ਕਾਂਗ ਸਨ ਹਾਂਜੀ ਕਿੰਨਾ ਸੰਦੇਸ਼ ਟਿਕਟ ਕਿੰਨੇ ਕਹਾ ਤਾਂ ਕਿੰਨਾ ਕ ਸਮਾਂ ਸੀ ਜਦੋਂ ਗੋਲੀ ਚਲੀ 8:30 ਕਿੰਨੇ ਵੀ ਜਾਣੇ ਇਹ ਉਹ 10 10 ਇਹ ਬੰਦੇ ਨੇ ਤੇ ਨੰਬਰ ਅੱਛਾ ਅੱਛਾ ਰੰਜੇ ਸਿੰਘ ਵਜਾ ਕੀ ਸੀ ਰੰਜੇ ਸਿੰਘ ਕੋਈ ਰੰਜੇ ਸਿੰਘ ਬਾਜੀ ਉਹ ਮਣੀ ਹੋਟ ਉਂਡੀ ਫੰਡਾ ਬਾਕੇ ਚਲਾਉਂਦੇ ਕਿ ਮੰਗੀ ਕਰਦੇ ਹੁਣ ਮੰਗੇ ਸਾਫ ਕੋਈ ਦੱਸ ਲੜਾਈ ਦਾ ਕਾਰਨ ਕੀ ਵਾਇਆ ਹੈ ਇੱਕ ਮੌਜੂਦਾ ਮੈਂਬਰ ਪੰਚਾਇਤ ਦਾ ਮਹਿਲਾ ਦਾ ਜਿਹੜਾ ਕਤਲ ਕੀਤਾ ਗਿਆ ਹੈ ਕੀ ਸਾਰਾ ਮਾਮਲਾ ਹੈ ਇੱਕ ਸਾਫ ਸੇ ਕੁੰਦਨ ਸਿੰਘ ਪਿੰਡ ਤਗਾਣੇ ਦਾ ਰਾਤ ਦੀਵਾਲੀ ਕਰਕੇ ਆਪਣੇ ਘਰ ਬੈਠੇ ਸੀਗੇ ਤੇ ਇਹਦੇ ਜਿਹੜੇ ਦੋ ਲੜਕੇ ਆ ਸੁਖਵਿੰਦਰ ਸਿੰਘ ਤੇ ਇੱਕ ਬਲਵਿੰਦਰ ਸਿੰਘ ਇਹਨਾਂ ਨੇ ਉੱਚੀ ਉੱਚੀ ਜਿਹੜਾ ਵਾਹ ਟਰੈਕਟਰ ਤੇ ਲਾਏ ਸੀ ਗਾਣੇ ਲਾਏ ਸੀ ਤੇ ਜਿਹੜੇ ਜਗਦੇਵ ਸਿੰਘ ਤੇ ਜਗਰਾਤ ਸਿੰਘ ਇਹਨਾਂ ਦੇ ਥੋੜੇ ਗਵਾਂਢ ਆ ਉਹਨਾਂ ਵੱਲ ਕਰਕੇ ਤੇ ਇਸ਼ਾਰੇ ਕਰਦੇ ਸੀਗੇ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਬੰਦ ਕਰ ਦਿਓ ਉਹਨਾਂ ਨੇ ਦੁਬਾਰਾ ਫੇਰ ਗਾਣੇ ਲਾਤੇ ਤੇ ਇਸੇ ਕਲੋਂ ਇਹਨਾਂ ਦੀ ਥੋੜੀ ਤੂਤੂ ਮਹਿਮੇ ਹੋਈ ਇਹ ਘਰ ਚਲੇ ਗਏ ਤੇ ਉੱਤੋਂ ਬਾਅਦ ਜਿਹੜਾ ਸੁਖਵਿੰਦਰ ਸਿੰਘ ਆ ਇਹ ਇੱਕ ਆਪਣੀ ਬੰਦੂਕ ਘਰੋਂ ਲਾਇਆ ਤੇ ਉਸ ਤੋਂ ਬਾਅਦ ਇਹਨਾਂ ਜਿਹੜਾ ਫਾਇਰ ਕੀਤਾ ਉਹ ਮਨਦੀਪ ਕੌਰ ਤੇ ਉਹਦੀ ਬੇਟੀ ਜ ਰੋਣਾ ਸੁਣ ਕੇ ਜਦੋਂ ਬਾਹਰ ਆਏ ਤੇ ਮਨਦੀਪ ਕੌਰ ਦੇ ਉਹ ਫਾਇਰ ਵਜਾ ਜਿਹਦੇ ਕਰਕੇ ਉਹ ਗੰਭੀਰ ਜ਼ਖਮੀ ਹੋ ਗਈ ਜਿਹਨੂੰ ਹਸਪਤਾਲ ਲੈ ਗਏ ਸੀ ਜਿੱਥੇ ਉਹਦੀ ਗੁਰਨਾਲਕ ਦੇ ਹਸਪਤਾਲ ਤਰਮਤਾਨ ਵਿਖੇ ਉਹਦੀ ਡੈਥ ਹੋ ਗਈ ਅਗਲੀ ਕਾਰਵਾਈ ਸਾਰੇ ਹੁਣ ਤੱਕ ਕੀ ਕੀਤੀ ਗਈ ਤਾੜ ਹੁਣ ਤੱਕ ਕੇਸ ਰਜਿਸਟਰ ਕਰਤਾ ਵਾ ਦੋਸ਼ੀਆਂ ਨੇ ਭਾਲ ਜਾਰੀ ਹੈ ਕੋਈ ਦੋਸ਼ੀ ਗ੍ਰਿਫਤਾਰ ਵੀ ਸਰ ਹੋਇਆ ਨਹੀਂ ਹਜੇ ਗ੍ਰਿਫਤਾਰ ਨਹੀਂ ਕੋਈ ਹੋਇਆ ਜਲਦੀ ਕਰ ਲਾਂਗੇ ਗ੍ਰਿਫਤਾਰ ਠੀਕ ਹੈ ਕਿੰਨੇ ਅਸਰ ਦੋਛੀਆਂ ਦੇ ਵਿੱਚ ਇਹ ਤਿੰਨ ਇਹਦੇ ਵਿੱਚ ਔਰਤਾਂ ਨੇ ਤੇ ਤਿੰਨ ਹੀ ਜੈਕਸੀ ਠੀਕ ਹੈ ਕੀ ਮਾਮਲਾ ਸਾਡੇ ਰਾਤੀ ਗੋਲੀ ਚੱਲੀ ਤੇ ਇੱਕ ਮੈਂਬਰ ਕੋਲ ਤਾਂ ਮਹਿਲਾ ਦੀ ਜਿਹੜੀ ਮੌਤ ਹੋਈ ਹੈ ਸਾਡੇ ਮੇਰੇ ਭਰਾ ਦੇ ਮੇਰੇ ਦਾਦੇ ਦਾ ਬੇਟਾ ਹੈ ਉਹਨਾਂ ਦੀ ਦੇਰੀ ਹੈ ਦੁੱਧ ਵਾਲੀ ਹੂੰ ਸਾਡੇ ਬੱਚੇ ਵੀ ਇਹਨਾਂ ਦੇ ਬੱਚੇ ਇਕੱਠੇ ਰਾਤ ਤੇ ਦੀਵਾਲੀ ਦਾ ਦਿਨ ਪਟਾਕੇ ਕਰਉਂਦੇ ਸੀ ਹੂੰ ਸਾਹੀ ਉੱਥੇ ਲਾਗੇ ਬੈਠ ਗਏ ਸਾਡੇ ਜਿਵੇਂ ਪਟਾਕੇ ਜਲਾਉਦੇ ਲਾਗੇ ਬੈਠੇ ਆ ਉਹਨਾਂ ਨੇ ਸੁਖਵਿੰਦਰ ਸਿੰਘ ਨੇ ਜਿਹੜੀ ਕੁੜੀ ਨਾਲੀ ਟਰੈਕਟਰ ਤੇ ਇੱਕ ਇੱਕੋ ਗਾਣਾ ਰਿਪੀਟ ਕੀਤਾ ਹੈ ਤੇ ਇਸ ਆਲੇ ਬਣਿਆ ਚੌਧਰ ਦੇ ਇਹ ਜਿਹੜਾ ਗਾਣਾ ਵਾਰ-ਵਾਰ ਰਿਪੀਟ ਕੀਤਾ ਵਾਰ-ਵਾਰ ਗੀਤ ਕੀਤਾ ਹੈ। ਤੋਂ ਚੌਧਰ ਇਹ ਸੁਣਾਈ ਹੈ ਕਿ ਆਮ ਪਾਰਟੀ ਦੇ ਮੈਂਬਰ ਹੈ ਇਹ ਵਕਤ ਤੇ ਆਹ ਗਾਣਾ ਇਹਨਾਂ ਨੂੰ ਲਾ ਲਾ ਕੇ ਮਤਲਬ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ। ਅੱਛਾ ਤੇ ਰਿਹਾ ਕੀ ਹੋਇਆ ਉਸ ਤੋਂ ਬਾਅਦ ਜਿਹੜਾ ਗੋਲੀ ਚੱਲ ਗਈ। ਉਸ ਤੋਂ ਬਾਅਦ ਇਹ ਹੋਲੀ-ਹੋਲੀ ਪਟਾਕੇ ਗਾਣੇ ਸਾਨੂੰ ਲਾਉਂਦਾ ਲਾਉਣਾ ਪਟਾਕੇ ਚਲਾਉਂਦਾ ਗਾਹ ਆ ਗਿਆ ਸਾਡੇ ਬੱਚਿਆਂ ਦੇ ਕੋਲ ਆ ਗਿਆ ਜੀ। ਹੂੰ